ਤੁਸੀਂ ਦੇਖ ਰਹੇ ਹੋ ਘੱਗਰ ਸਰਦੂਲਗੜ੍ਹ ਤੋਂ ਲਾਈਵ ਅਪਡੇਟ। ਕੀ ਹੈ ਮੌਕੇ ਦੀ ਸਥਿਤੀ ਅਤੇ ਕੀ ਕਹਿਣਾ ਹੈ ਸਥਾਨਕ ਵਾਸੀਆਂ ਦਾ, ਆਓ ਦੇਖਦੇ ਹਾਂ ਸਾਡੀ ਇਸ ਰਿਪੋਰਟ ਵਿੱਚ। ਵੀਡੀਓ ਦੇਖੋ ਤੇ ਸ਼ੇਅਰ ਜ਼ਰੂਰ ਕਰ ਦਿਓ।
ਉਹ ਮਾਪਦੰਡ ਹੈ ਜਿਹੜੀ ਸਰਕਾਰ ਕਿਤੇ ਨਹੀਂ ਅਪਣਾ ਰਹੀ। ਇਸ ਕਰਕੇ ਪੰਜਾਬ ਦੇ 13 ਜ਼ਿਲ੍ਹੇ ਆ ਜਿਹੜੇ ਉਹ ਡੁੱਬ ਚੁੱਕੇ ਆ। 21 ਫੁੱਟ ਤੇ ਪਹੁੰਚਣ ਦੇ ਲਈ ਪਾਣੀ ਨੂੰ ਕਾਫੀ ਦਿਨ ਲੱਗਣਗੇ, ਲਗਭਗ 5 ਤੋਂ 6 ਦਿਨ। ਸੈਂਟਰ ਗਵਰਨਮੈਂਟ, ਜਿਹੜਾ ਇੱਥੋਂ ਦਾ 56 ਇੰਚ ਦੀ ਛਾਤੀ ਵਾਲਾ ਪ੍ਰਧਾਨ ਮੰਤਰੀ ਆ, 56 ਇੰਚ ਦੀ ਛਾਤੀ ਵਾਲਾ ਪ੍ਰਧਾਨ ਮੰਤਰੀ ਆ, ਉਹਦਾ ਮੂੰਹ ਫਟ ਜੇ ਇੱਕ ਵਾਰੀ ਵੀ ਜੇ ਉਹਨੇ ਇਸ ਗੱਲ ਤੇ ਅਫਸੋਸ ਪ੍ਰਗਟ ਕੀਤਾ ਹੋਵੇ ਕਿ ਲੋਕ ਕਿਵੇਂ ਡੁੱਬ ਰਹੇ ਆ। ਸਰਹੱਦੀ ਇਲਾਕਾ ਹੈ। ਲੋਕ ਅਤੇ ਸਮਾਜ ਸੇਵੀ ਸੰਸਥਾਵਾਂ, ਅੱਜ ਬਹੁਤ ਸਾਰੀਆਂ ਵੀਡੀਓ ਸਾਹਮਣੇ ਆਈਆਂ ਕਿ ਹਰਿਆਣੇ ਦੇ ਤੇ ਹੋਰ ਸਟੇਟਾਂ ਦੇ ਪਿੰਡਾਂ ਚੋਂ ਟਰਾਲੀਆਂ ਭਰ ਕੇ ਪੰਜਾਬ ਦੇ ਹੜ੍ਹ ਪੀੜਤ ਇਲਾਕਿਆਂ ਵੱਲ ਚੱਲ ਚੁੱਕੀਆਂ ਨੇ, ਜਿਹੜਾ ਕਿ ਲੋਕ ਆਪਸ ਦੇ ਵਿੱਚ ਇੱਕ ਦੂਜੇ ਦੀ ਮਦਦ ਕਰਨ ਲੱਗੇ ਹੋਏ ਆ। ਪਰ ਜਿਹੜਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਸੀ, ਪ੍ਰਸ਼ਾਸਨ ਜਿਹੜਾ ਹੈਗਾ, ਜਿਹੜੀ ਡਿਜ਼ਾਸਟਰ ਮੈਨੇਜਮੈਂਟ ਐਕਟ ਮੈਂ ਪੜ੍ਹਿਆ, ਉਹਦੇ ਮੁਤਾਬਕ ਪ੍ਰਸ਼ਾਸਨ ਨੇ ਜਿੰਨਾ ਪੈਸਾ ਡਿਜ਼ਾਸਟਰ ਮੈਨੇਜਮੈਂਟ ਦੇ ਲਈ ਪਿਆ ਹੈ, ਉਹਦਾ 10% ਤੁਰੰਤ ਰਿਲੀਜ਼ ਕਰਨਾ ਹੁੰਦਾ ਹੜ੍ਹ ਆਉਣ ਤੋਂ ਪਹਿਲਾਂ, ਜਿਹੜਾ ਕਿ ਇਸ ਸਰਕਾਰ ਦੀ ਇਹ ਨਾਕਾਮੀ ਆ ਵੀ ਇਹਨਾਂ ਨੇ ਮਤਲਬ ਹਜੇ ਤੱਕ ਡਿਜ਼ਾਸਟਰ ਮੈਨੇਜਮੈਂਟ ਦੀ ਮੀਟਿੰਗ ਨਹੀਂ ਕੀਤੀ।
ਕੀ ਤੁਸੀਂ ਵੀਡੀਓ ਵਿੱਚ ਦਿੱਤੇ ਗਏ ਵਿਚਾਰਾਂ ਤੋਂ ਸੰਤੁਸ਼ਟ ਹੋ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਵੀਡੀਓ ਦੇਖੋ ਤੇ ਸ਼ੇਅਰ ਕਰਨਾ ਨਾ ਭੁੱਲਿਓ। ਘੱਗਰ ਸੰਬੰਧੀ ਹੋਰ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਫਾਲੋ ਜ਼ਰੂਰ ਕਰ ਲਓ।
ਬਸ ਇਹੀ ਕਹਿਣਾ ਚਾਹੁੰਦੇ ਹਾਂ, ਪ੍ਰਮਾਤਮਾ ਹੀ ਸੁੱਖ ਸ਼ਾਂਤੀ ਬਖਸ਼ੇ ਜੀ ਤੇ ਪਾਣੀ ਦਾ ਹੋਰ ਚੜ੍ਹਾਅ ਨਾ ਚੜ੍ਹੇ ਜੀ। ਆਪਾਂ ਤਾਂ ਇਹੀ ਸੁੱਖਦੇ ਹਾਂ ਪ੍ਰਮਾਤਮਾ ਵੱਲੋਂ ਜੀ। ਹਾਂਜੀ, 2023 ਚ ਸੀ। ਹਾਂਜੀ, ਉਹਦੇ ਵਰਗਾ ਮਾਹੌਲ ਨਾ ਬਣ ਜੇ ਜੀ। ਪ੍ਰਮਾਤਮਾ ਅੱਗੇ ਆਪਾਂ ਬਾਬਾ ਝੰਡਾ ਸਾਹਿਬ ਅੱਗੇ ਹੀ ਅਰਦਾਸ ਕਰਦੇ ਹਾਂ ਜੀ।
ਜਗਰਾਜ ਸਿੰਘ ਹੈ ਜੀ, ਪਿੰਡ ਨਗਲਾ ਜੀ, ਮੇਰੀ ਰਿਸ਼ਤੇਦਾਰੀ ਪੈਂਦੀ ਹੈ ਜੀ ਉਰੇ। ਹਾਂਜੀ, ਜਿਵੇਂ ਖਬਰਾਂ 'ਚ ਸੁਣੀਆਂ ਜੀ ਅੱਜ ਸਵੇਰੇ ਘੰਟਾ ਕੁ ਪਹਿਲਾਂ ਜੀ, ਉੱਥੋਂ ਵੀ ਇੱਕ ਦਰਵਾਜ਼ਾ ਖੁੱਲ੍ਹਾ ਜੀ ਜਿੱਥੋਂ ਘੱਗਰ 'ਚ ਪਾਣੀ ਪੈਂਦਾ ਜੀ, ਦੋ ਦਰਵਾਜ਼ੇ ਬੰਦ ਹੈ ਜੀ। ਤੇ ਚੰਡੀਗੜ੍ਹ ਦੀ ਵੀ ਖਬਰ ਸੁਣੀ ਹੈ ਜੀ, ਉੱਥੋਂ ਵੀ ਪਾਣੀ ਵਾਪਸ ਹੋ ਗਿਆ ਜੀ, ਮਤਲਬ ਪਹਿਲਾਂ ਚੜ੍ਹਿਆ ਹੋਇਆ ਸੀਗਾ ਜੀ। ਹੁਣ ਕੁਛ ਕੰਡੀਸ਼ਨ ਘੱਗਰ ਦੀ ਠੀਕ ਹੈ ਜੀ, ਮਤਲਬ ਉਤਰਿਆ ਹੋਇਆ ਜੀ 2 ਫੁੱਟ।
ਦੇਖੋ ਜੀ, ਜਿਹੜਾ ਅਸੀਂ ਸਰਦੂਲਗੜ੍ਹ ਪੁਲ ਤੋਂ ਜਦੋਂ ਲਾਈਵ ਹੈ ਤਾਂ ਇੱਥੋਂ ਬੜਾ ਸਪਸ਼ਟ ਨਜ਼ਰ ਆ ਰਿਹਾ ਕਿ ਪਾਣੀ ਲਗਭਗ 17 ਫੁੱਟ ਹੋ ਗਿਆ ਹੈ। ਸਵੇਰ ਤੋਂ ਵੀ 1 ਫੁੱਟ ਪਾਣੀ ਘਟ ਗਿਆ, ਰਾਤ ਵੀ 1 ਫੁੱਟ ਘਟਿਆ, ਕੱਲ੍ਹ ਪਿਛਲੇ 24 ਘੰਟਿਆਂ ਦੇ ਵਿੱਚ 1 ਫੁੱਟ ਘਟਿਆ ਸੀਗਾ। ਇਹ ਪਾਣੀ 21 ਫੁੱਟ ਤੋਂ ਉੱਤੇ ਤੋਂ ਵਾਪਸ ਮੁੜਿਆ। ਇੱਕ ਤਾਂ ਖਾਸ ਤੌਰ ਤੇ ਗੱਲ ਇਹ ਨੋਟ ਕਰਨ ਵਾਲੀ ਹੈ ਕਿ ਜਦੋਂ ਪਾਣੀ ਵਾਪਸ ਮੁੜਦਾ ਹੈ ਤਾਂ ਜਿਹੜੀ ਸਥਿਤੀ ਹੈ ਉਹ ਘੱਟ ਤੋਂ ਘੱਟ ਇੱਕ ਹਫ਼ਤਾ ਅੱਗੇ ਚਲੀ ਜਾਂਦੀ ਹੈ, ਕ੍ਰਿਟੀਕਲ ਸਥਿਤੀ ਜਿਹੜੀ ਹੈ। ਯਾਨੀ ਹੁਣ ਦੁਬਾਰਾ 21 ਫੁੱਟ ਤੇ ਪਹੁੰਚਣ ਦੇ ਲਈ ਪਾਣੀ ਨੂੰ ਕਾਫੀ ਦਿਨ ਲੱਗਣਗੇ, ਲਗਭਗ 5 ਤੋਂ 6 ਦਿਨ ਤਾਂ, ਕਿਉਂਕਿ ਪਾਣੀ ਪਿੱਛੇ ਆ ਰਿਹਾ ਹੈ। ਜਿਹੜਾ ਖਤਰਾ ਹੈ ਹੁਣ ਤੱਕ ਤਾਂ ਖਤਰਾ ਨਹੀਂ ਹੈ, ਕਿਉਂਕਿ ਜਿਹੜੀ ਟਾਂਗਰੀ ਹੈ ਉਹਦੇ ਚੋਂ ਲਗਭਗ 15-16 ਹਜ਼ਾਰ ਕਿਊਸਕ ਪਾਣੀ ਤੇ 13,000 ਕਿਊਸਕ ਪਾਣੀ ਮਾਰਕੰਡੇ ਚੋਂ, ਮਾਰਕੰਡਾ ਲਗਾਤਾਰ ਉਤਰ ਰਿਹਾ ਹੈ। ਇਹ ਦੋਨੇ ਨਦੀਆਂ ਲਗਾਤਾਰ ਉਤਰ ਰਹੀਆਂ ਨੇ। ਜਿਹੜੀ ਬਰੇਟਾ ਡਰੇਨ ਹੈ, ਜਿਹੜੀ ਹੁਣ ਤੱਕ ਓਵਰਫਲੋ ਸੀ, ਉਹ ਵੀ ਉਤਰਨੀ ਸ਼ੁਰੂ ਹੋ ਗਈ ਆ ਤੇ ਜਿਹੜੀ ਸਰਹੰਦ ਚੋਂ ਆ, ਇਹ ਬਿਲਕੁਲ ਥੱਲੇ ਜਾ ਚੁੱਕੀ ਆ। ਜਿਹੜੀ ਖਤਰਾ ਜਿਹੜਾ ਖੜਾ ਅੱਗੇ, ਖਤਰਾ ਹੈਗਾ ਜਿਹੜਾ ਅੱਜ, ਕੱਲ, ਪਰਸੋਂ 2 ਤਰੀਕ ਤੱਕ ਝੜੀ ਲੱਗਣੀ ਹੈ। ਉਹ ਝੜੀ ਵੀ ਜੇਕਰ ਜਿਵੇਂ ਇੱਥੇ ਲੱਗੀ ਹੋਈ ਅੱਜ, ਇੱਥੇ ਝੜੀ ਦਾ ਪੈਟਰਨ ਇਹ ਹੈ ਵੀ 15 ਮਿੰਟ ਮੀਂਹ ਪੈਂਦਾ, ਫਿਰ ਅੱਧਾ ਘੰਟਾ ਜਿਹੜੀ ਹੈ ਝੜੀ ਲੱਗਦੀ ਆ, ਫਿਰ ਬੰਦ ਹੋ ਜਾਂਦਾ। ਘੰਟੇ ਕੁ ਬਾਅਦ ਫਿਰ ਥੋੜਾ ਜਿਹਾ ਚਿਰ ਮੀਂਹ ਪੈਂਦਾ। ਜੇਕਰ ਮੀਂਹ ਦਾ ਪੈਟਰਨ ਚੰਡੀਗੜ੍ਹ ਤੱਕ ਜਾਂ ਘੱਗਰ ਦੇ ਕੈਚਮੈਂਟ ਏਰੀਆ ਤੱਕ ਇਹੀ ਰਹਿੰਦਾ, ਤਾਂ ਇਹ ਪਾਣੀ ਸਾਰੇ ਦਾ ਸਾਰਾ ਲੰਘ ਜੂਗਾ। ਜਿਹੜਾ ਪਾਣੀ ਗੂਲਾ ਚੀਕਾ ਵਧਿਆ ਰਾਤ 10,000 ਕਿਊਸਕ, ਕੱਲ ਦਿਨੇ 10,000 ਕਿਊਸਕ ਵਧਿਆ, ਰਾਤ ਉਹ 8000 ਕਿਊਸਕ ਵਧਿਆ, ਉਹ ਪਾਣੀ ਅਗਲੇ 36 ਘੰਟਿਆਂ ਤੋਂ ਵੱਧ ਸਮੇਂ 'ਚ ਇੱਥੇ ਆਊਗਾ। ਔਰ ਜੇਕਰ ਉਹ ਇਹਦੇ ਬਾਰੇ ਇਹ ਸੰਭਾਵਨਾਵਾਂ ਜਤਾਈ ਜਾ ਰਹੀ ਆ ਵੀ ਗੂਲਾ ਚੀਕਾ ਵੀ ਅੱਜ ਸ਼ਾਮ ਤੱਕ ਉਤਰੇਗਾ, ਇਹ ਮੈਂ ਵੀ ਦਾਅਵੇ ਨਾਲ ਕਹਿ ਸਕਦਾ, ਕਿਉਂਕਿ ਕੱਲ 10,000 ਕਿਊਸਕ ਚੜਿਆ ਸੀ ਤੇ ਅੱਜ ਉਹ ਪਾਣੀ ਰਾਤ ਜਿਹੜਾ ਉਹ ਪਾਣੀ 8000 ਕਿਊਸਕ ਚੜਿਆ ਤੇ ਹੁਣ ਸਵੇਰੇ 8 ਵਜੇ ਤੋਂ ਲੈ ਕੇ 11 ਵਜੇ ਤੱਕ ਦੀ ਜਿਹੜੀ ਮੇਰੇ ਕੋਲ ਰਿਪੋਰਟ ਹੈ, ਉੱਥੇ ਪਾਣੀ ਉਸ ਤੋਂ ਬਾਅਦ ਚੜ੍ਹਨਾ ਬੰਦ ਹੋ ਗਿਆ ਗੂਲਾ ਚੀਕਾ। ਤਾਂ ਇਹਦਾ ਮਤਲਬ ਜਿਹੜਾ ਪਾਣੀ ਉੱਥੋਂ ਆ ਰਿਹਾ ਅੱਗੇ, ਉਹ ਇੱਥੇ ਆ ਕੇ ਕਿੰਨਾ ਨਿਪਟਦਾ ਹੈ। ਔਰ ਉਹਦੇ 'ਚ ਇੱਕ ਗੱਲ ਇਹ ਹੈ ਕਿ ਜਿਉਂ-ਜਿਉਂ ਇਹ ਇੱਥੋਂ ਉਤਰ ਰਿਹਾ ਹੈ, ਇਹਦਾ ਮਤਲਬ ਜਿਹੜਾ ਪਾਣੀ ਪਿੱਛੋਂ ਆ ਰਿਹਾ ਉਹਦੇ ਲਈ ਇੱਕ ਸਪੇਸ ਹੈ ਜਿਹੜੀ ਉਹ ਬਣ ਚੁੱਕੀ ਆ, ਜਿਹਦੇ ਕਰਕੇ ਇਹ ਲੱਗਦਾ ਕਿ ਇਹ ਪਾਣੀ ਜਿਹੜਾ ਬੜੇ ਆਰਾਮ ਨਾਲ ਲੰਘ ਜੂਗਾ, ਬਸ਼ਰਤੇ ਕਿ ਜਿਹੜੇ ਅਗਲੇ 2 ਦਿਨ ਅਮਨਮੱਤੀ ਬਾਰਿਸ਼ ਨਾ ਪਵੇ ਤਾਂ ਜਿਹੜਾ ਖਤਰਾ ਉਹ ਟਲ ਸਕਦਾ। ਜੇਕਰ ਬਾਰਿਸ਼ ਬਹੁਤ ਜ਼ਿਆਦਾ ਪੈਂਦੀ ਆ, ਸਾਰੀਆਂ ਡਰੇਨਾਂ ਵਿੱਚ ਹੀ ਸਰਹੰਦ ਚੋਂ, ਵਿੱਚ ਹੀ ਬਰੇਟਾ ਡਰੇਨ, ਟਾਂਗਰੀ, ਮਾਰਕੰਡਾ, ਭਾਖਰਪੁਰ ਨਾਲਾ, ਸੁਖਣਾ ਨਾਲਾ, ਕਸੱਲਿਆ ਗੇਟ, ਸੁਖਣਾ ਝੀਲ ਦੇ ਗੇਟ ਸਾਰੇ ਇਕੱਠੇ ਚੱਕੇ ਜਾਣ ਮੰਨ ਲਓ, ਤਾਂ ਖਤਰਾ ਦੁਬਾਰਾ ਹੋ ਸਕਦਾ। ਤੇ ਬਾਕੀ ਇਹ ਕੁਦਰਤ ਦੇ ਹੱਥ 'ਚ ਹੈ। ਸ਼ਾਇਦ ਇਹ ਜਿਹੜਾ ਲੱਗਣ ਲੱਗ ਗਿਆ ਕਿ ਹੁਣ ਸ਼ਾਇਦ ਅਸੀਂ ਖਤਰੇ ਤੋਂ ਸਾਫ਼ ਬਚ ਜਾਈਏ।
ਜਿਹੜਾ ਮਾਨਸਾ ਜ਼ਿਲ੍ਹੇ ਦਾ ਏਰੀਆ ਘੱਗਰ ਦਾ, ਉਹਦੇ 'ਚ ਹਾਈ ਅਲਰਟ ਨਾ ਹੋ ਕੇ, ਚਲੋ ਅਲਰਟ ਤਾਂ ਹੈਗਾ ਹੀ ਹੈ, ਤੇ ਉਹਦੇ ਤੁਸੀਂ ਪ੍ਰਸ਼ਾਸਨ ਦੇ ਪ੍ਰਬੰਧਾਂ ਨੂੰ ਕਿਵੇਂ ਦੇਖ ਰਹੇ ਹੋ?
ਦੇਖੋ ਜੀ, ਪ੍ਰਸ਼ਾਸਨ ਦੇ ਪ੍ਰਬੰਧਾਂ ਨੂੰ ਇਹ ਆ ਵੀ ਪ੍ਰਸ਼ਾਸਨ ਨੇ ਪਹਿਲਾਂ ਹੜ੍ਹ ਆਉਣ ਤੋਂ ਪਹਿਲਾਂ ਕੋਈ ਪ੍ਰਬੰਧ ਨਹੀਂ ਕੀਤਾ। ਹੜ੍ਹ ਆਉਣ ਦੀ ਜਦੋਂ ਸਥਿਤੀ ਬਣ ਗਈ ਤਾਂ ਪ੍ਰਸ਼ਾਸਨ ਨੇ ਤੇਲ ਵਗੈਰਾ ਦਿੱਤਾ ਹੈ, ਉਹ ਵੀ ਪਰਲੇ ਪਾਰ ਵਾਲੇ ਤਾਂ ਕਹਿੰਦੇ ਵੀ ਸਾਨੂੰ ਤਾਂ ਦਿੱਤਾ ਨਹੀਂ, ਹਜੇ ਬਹੁਤ ਘੱਟ ਦਿੱਤਾ ਹੈ। ਇੱਧਰਲੇ ਪਾਰ ਤੇ ਜਿਹੜੇ ਉਹ ਵੀ ਜਿਹੜੇ ਇੱਥੋਂ ਦੇ ਕਿਸਾਨ ਹੈ, ਸਰਦੂਲਗੜ੍ਹ, ਸਾਧੂ ਵਾਲਾ, ਫੂਸ ਮੰਡੀ ਤੇ ਭੱਲਣਵਾੜਾ, ਇਹਨਾਂ ਚਾਰ ਪਿੰਡਾਂ ਤੱਕ ਜਿਹੜੀ ਮਿੱਟੀ ਆ ਉਹ ਪੈ ਗਈ ਆ ਪਿਛਲੇ 2-3 ਦਿਨਾਂ 'ਚ। ਤੇਲ ਕਿਉਂਕਿ ਸਰਕਾਰੀ ਸੀਗਾ, ਟਰੈਕਟਰ ਲੋਕਾਂ ਨੇ ਲਾਏ ਆ ਤੇ ਪਾਈਪਲਾਈਨਾਂ ਵੀ ਲਗਭਗ ਬੰਦ ਨੇ। ਇੱਥੇ ਇੰਨਾ ਕੁ ਪ੍ਰਬੰਧ ਕੀਤਾ ਵੀ ਜਿਹੜਾ 25-26 ਫੁੱਟ ਪਾਣੀ ਹੁਣ ਵਗਣ ਦੇ ਯੋਗ ਹੋ ਗਿਆ ਵੀ ਉਦੋਂ ਤੱਕ ਅਸੀਂ ਝੱਲ ਸਕਦੇ ਹਾਂ ਇਹਨੂੰ। ਪਰ ਜਿਹੜਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਸੀ, ਪ੍ਰਸ਼ਾਸਨ ਜਿਹੜਾ ਹੈਗਾ, ਜਿਹੜੀ ਡਿਜ਼ਾਸਟਰ ਮੈਨੇਜਮੈਂਟ ਐਕਟ ਮੈਂ ਪੜ੍ਹਿਆ, ਉਹਦੇ ਮੁਤਾਬਕ ਪ੍ਰਸ਼ਾਸਨ ਨੇ ਜਿੰਨਾ ਪੈਸਾ ਡਿਜ਼ਾਸਟਰ ਮੈਨੇਜਮੈਂਟ ਦੇ ਲਈ ਪਿਆ, ਉਹਦਾ 10% ਤੁਰੰਤ ਰਿਲੀਜ਼ ਕਰਨਾ ਹੁੰਦਾ ਹੜ੍ਹ ਆਉਣ ਤੋਂ ਪਹਿਲਾਂ, ਜਿਹੜਾ ਕਿ ਇਸ ਸਰਕਾਰ ਦੀ ਇਹ ਨਾਕਾਮੀ ਆ ਵੀ ਇਹਨਾਂ ਨੇ ਮਤਲਬ ਹਜੇ ਤੱਕ ਡਿਜ਼ਾਸਟਰ ਮੈਨੇਜਮੈਂਟ ਦੀ ਮੀਟਿੰਗ ਨਹੀਂ ਕੀਤੀ ਸਟੇਟ ਦੀ। ਜੇ ਸਟੇਟ ਮੀਟਿੰਗ ਕਰੂਗੀ ਤਾਂ ਉਹ ਆਪਦੀ ਰਿਪੋਰਟ ਹੈ ਜਿਹੜੀ ਸੈਂਟਰ ਨੂੰ ਭੇਜੂਗੀ, ਸੈਂਟਰ ਦੀ ਟੀਮ ਆ ਕੇ ਉਹਨੂੰ ਪ੍ਰਵਾਨ ਕਰੂਗੀ। ਉਹਦੇ 'ਚ ਕੱਲੀ ਕੱਲੀ ਜਿਹੜਾ ਆਪਣਾ 15ਵਾਂ ਵਿੱਤ ਕਮਿਸ਼ਨ ਹੈ, ਜਿਹਦੀ ਮਤਲਬ ਰਿਪੋਰਟਾਂ 2021 ਤੋਂ 2026 ਤੱਕ ਲਾਗੂ ਹੋਈ ਹੋਈ ਆ, ਉਹਦੇ 'ਚ ਕੱਲੀ ਕੱਲੀ ਚੀਜ਼ ਦਾ ਵੀ ਮੁੱਲ ਦਿੱਤਾ ਹੋਇਆ ਉਹਨਾਂ ਨੇ ਵੀ ਜੇ ਨੁਕਸਾਨ ਹੁੰਦਾ ਤਾਂ ਤੁਸੀਂ ਇਸ ਚੀਜ਼ ਦੇ ਇੰਨੇ ਰੁਪਏ ਦੇਣੇ ਆ। ਜਿਵੇਂ ਮੁਰਗੀ ਦਾ 100 ਰੁਪਈਆ ਹੈਗਾ ਤੇ ਜਿਹੜਾ ਮੱਝ ਦਾ 37,000 ਰੁਪਈਆ ਹੈ ਤੇ ਜਿਹੜਾ ਪੋਲਟਰੀ ਦਾ ਵੱਧ ਤੋਂ ਵੱਧ 10,000 ਰੁਪਈਆ। ਜਿਵੇਂ ਐਸੇ ਤਰ੍ਹਾਂ ਘਰ ਦੇ ਜੇ 70% ਤੋਂ ਵੱਧ ਟੁੱਟਿਆ ਤਾਂ ਉਹਦਾ ਜਿਹੜਾ ਜੇ ਘਰ ਕੱਚਾ ਤਾਂ 1.5 ਲੱਖ ਤੇ ਜੇ ਪੱਕਾ ਸੀ ਤਾਂ 3.5 ਲੱਖ। ਇਸ ਤਰ੍ਹਾਂ ਕਰਕੇ ਉਹਨਾਂ ਨੇ ਸਾਰੇ ਮਾਪਦੰਡ ਦਿੱਤੇ ਹੋਏ ਆ। ਉਹ ਮਾਪਦੰਡ ਹੈ ਜਿਹੜੀ ਸਰਕਾਰ ਕਿਤੇ ਨਹੀਂ ਅਪਣਾ ਰਹੀ। ਇਸ ਕਰਕੇ ਪੰਜਾਬ ਦੇ 13 ਜ਼ਿਲ੍ਹੇ ਆ ਜਿਹੜੇ ਉਹ ਡੁੱਬ ਚੁੱਕੇ ਆ, ਸਰਕਾਰ ਉਹਦੇ ਚੋਂ ਗਾਇਬ ਆ। ਹਾਂ, ਲੋਕ ਅਤੇ ਸਮਾਜ ਸੇਵੀ ਸੰਸਥਾਵਾਂ, ਅੱਜ ਬਹੁਤ ਸਾਰੀਆਂ ਵੀਡੀਓ ਸਾਹਮਣੇ ਆਈਆਂ ਕਿ ਹਰਿਆਣੇ ਦੇ ਤੇ ਹੋਰ ਸਟੇਟਾਂ ਦੇ ਪਿੰਡਾਂ ਚੋਂ ਟਰਾਲੀਆਂ ਭਰ ਕੇ ਪੰਜਾਬ ਦੇ ਹੜ੍ਹ ਪੀੜਤ ਇਲਾਕਿਆਂ ਵੱਲ ਚੱਲ ਚੁੱਕੀਆਂ ਨੇ, ਜਿਹੜਾ ਕਿ ਲੋਕ ਆਪਸ ਦੇ ਵਿੱਚ ਇੱਕ ਦੂਜੇ ਦੀ ਮਦਦ ਕਰਨ ਲੱਗੇ ਹੋਏ ਆ। ਨਾ ਸੈਂਟਰ ਗੌਰਮੈਂਟ, ਜਿਹੜਾ ਇੱਥੋਂ ਦਾ 56 ਇੰਚ ਦੀ ਛਾਤੀ ਵਾਲਾ ਪ੍ਰਧਾਨ ਮੰਤਰੀ ਆ, ਉਹਦਾ ਮੂੰਹ ਫਟ ਜੇ ਇੱਕ ਵਾਰੀ ਵੀ ਜੇ ਉਹਨੇ ਇਸ ਗੱਲ ਤੇ ਅਫਸੋਸ ਪ੍ਰਗਟ ਕੀਤਾ ਹੋਵੇ ਕਿ ਲੋਕ ਕਿਵੇਂ ਡੁੱਬ ਰਿਹਾ। ਸਰਹੱਦੀ ਇਲਾਕਾ ਹੈ, ਸਰਹੱਦ ਦਾ ਏਰੀਆ ਹੋਣ ਕਰਕੇ ਬਹੁਤ ਸਾਰੇ ਖਤਰੇ ਆ ਤੇ ਲੋਕ ਸਹਿਣ ਕਰ ਰਹੇ ਆ, ਲੋਕ ਆਪਣੇ ਲੈਵਲ ਤੇ ਡਟੇ ਹੋਏ ਆ, ਪਰ ਸਰਕਾਰ ਵੱਲੋਂ ਜਿਹੜੇ ਲੋੜੀਂਦੇ ਪ੍ਰਬੰਧ ਕਰਨੇ ਸੀ ਉਹ ਨਹੀਂ ਕੀਤੇ ਜਾ ਸਕੇ।
2023 ਦੇ ਵਿੱਚ ਜਿਹੜੇ ਹੜ੍ਹਾਂ ਦੇ ਖੇਤਰ ਆਏ ਸੀਗੇ ਆਪਣੇ ਸਰਦੂਲਗੜ੍ਹ ਦੇ ਪਿੰਡ ਸਾਧੂ ਵਾਲਾ, ਫੂਸ ਮੰਡੀ ਰੋਡ ਕੀ, ਉਹਨਾਂ ਨੂੰ ਇਸ ਵਾਰ ਕੀ ਦੇਖਦੇ ਹੋ ਵੀ ਕਿੰਨਾ ਖਤਰਾ ਹੈ ਤੇ ਉਹਨਾਂ ਦੇ ਲੋਕਾਂ ਨੂੰ ਕੀ ਮਤਲਬ ਪ੍ਰਬੰਧ ਕੀ ਕੀਤੇ ਹੋਏ ਨੇ?
ਉਹਨਾਂ ਜਿਹੜੇ ਇਹ ਮਤਲਬ ਚਾਰ ਪਿੰਡ ਨੇ, ਜਿਹੜਾ ਸਾਡਾ 3500 ਏਕੜ ਰਕਬਾ ਡੁੱਬਿਆ ਸੀਗਾ ਤੇ ਸੈਂਕੜੇ ਜਿਹੜੇ ਸਾਡੇ ਘਰ ਉਹ ਡੈਮੇਜ ਹੋਏ ਸੀ ਤੇ ਉਹਦੇ ਚੋਂ ਕੁਛ ਮਤਲਬ ਸਾਡੇ ਪਿੰਡ ਜਿਵੇਂ ਸਾਧੂ ਵਾਲੇ ਦੇ ਵਿੱਚ ਇੱਕ ਮੌਤ ਵੀ ਹੋਈ ਸੀਗੀ। ਉਦੋਂ ਜਿਹੜਾ ਉਦੋਂ ਬਾਅਦ ਇੱਕ ਉਹਦੇ ਚ 2023 ਵਾਲੇ ਚ ਇੱਕ ਪੋਜ਼ਿਟਿਵ ਗੱਲ ਇਹ ਸੀ ਵੀ ਫਸਲ ਦੁਬਾਰਾ ਬੀਜ ਗਈ ਸੀ, ਜਿਹਦੇ ਕਰਕੇ ਲੋਕਾਂ ਨੂੰ ਆਰਥਿਕ ਨੁਕਸਾਨ ਦੀ ਕੁਛ ਹੱਦ ਤੱਕ ਪੂਰਤੀ ਹੋ ਗਈ ਸੀਗੀ। ਹੁਣ ਇਸ ਸਮੇਂ ਫਸਲ ਵੀ ਜਿਹੜੀ ਆ ਉਹ ਪੱਕਣ ਵੱਲ ਵੱਧ ਰਹੀ ਆ, ਜਿਹੜਾ ਝੋਨਾ ਉਹ ਗੋਭ ਅਵਸਥਾ ਦੇ ਵਿੱਚ ਚਲਾ ਗਿਆ ਹੈਗਾ, ਤਾਂ ਇੱਥੇ ਦੁਬਾਰਾ ਫਸਲ ਬੀਜਣੀ ਹੁਣ ਸੰਭਵ ਨਹੀਂ ਕਿਉਂਕਿ ਗੈਪ ਘੱਟ ਬਚਿਆ ਹੋਇਆ ਜੇਕਰ ਕੋਈ ਨੁਕਸਾਨ ਹੁੰਦਾ ਤਾਂ। ਪਰ ਇਹਨਾਂ ਪਿੰਡਾਂ ਦੇ ਵਿੱਚ ਜਦੋਂ, ਕਿਉਂਕਿ ਜਿਹੜੀਆਂ ਮੀਡੀਆ ਦੀਆਂ ਖਬਰਾਂ ਆ ਰਹੀਆਂ ਜ਼ਿਆਦਾਤਰ ਜਿਹਦੇ 'ਚ ਪਾਣੀ ਛੱਡੇ ਜਾਣ ਦੀ ਗੱਲ ਆਉਂਦੀ ਆ ਖਾਸ ਕਰਕੇ, ਹਾਲਾਂਕਿ ਘੱਗਰ ਦੇ ਵਿੱਚ ਕਿਤੋਂ ਵੀ ਪਾਣੀ ਛੱਡਿਆ ਨਹੀਂ ਜਾਂਦਾ। ਇਹਦੇ 'ਚ ਜਿੱਥੋਂ ਵੀ ਪਾਣੀ ਦੋ ਥਾਵਾਂ ਤੋਂ ਛੱਡਿਆ ਜਾਂਦਾ, ਇੱਕ ਤਾਂ ਜਿਹੜੀ ਸੁਖਨਾ ਝੀਲ ਆ, ਦੂਸਰਾ ਜਿਹੜਾ ਕੌਸ਼ੱਲਿਆ ਡੈਮ ਹੈ, ਉਹਦੇ 'ਚ ਮਾੜੀ ਨਹਿਰ ਜਿੰਨਾ ਪਾਣੀ ਆਉਂਦਾ, ਉਹਦੇ ਤੋਂ ਡਰਨ ਦੀ ਵੀ ਲੋੜ ਨਹੀਂ ਹੁੰਦੀ। ਪਰ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਸਹਿਮ ਹੈ। ਸਹਿਮ ਹੋਣ ਕਰਕੇ ਲੋਕਾਂ ਨੇ ਆਪਦੇ ਪੱਧਰ ਤੇ ਯਤਨ ਸ਼ੁਰੂ ਕੀਤੇ ਆ ਤੇ ਲੋਕ ਡਰੇ ਹੋਏ ਆ ਤੇ ਡਰਨ ਦੇ ਵਜੋਂ ਹੀ ਜਿਹੜਾ ਅੱਜ ਮਤਲਬ ਮੈਂ ਦੇਖਿਆ ਵੀ ਬਹੁਤ ਸਾਰੇ ਘਰਾਂ ਨੇ ਜਿਨ੍ਹਾਂ ਦੇ ਮੂਹਰੇ ਪਾਣੀ ਆਇਆ ਸੀ 2023 ਚ, ਉਹਨਾਂ ਨੇ ਆਪਦੇ ਲੈਵਲ ਤੇ ਮਿੱਟੀ ਦੀਆਂ ਟਰਾਲੀਆਂ ਸੁਟਾਉਣੀਆਂ ਸ਼ੁਰੂ ਕਰਤੀਆਂ ਨੇ। ਤਾਂ ਲੋਕ ਪੂਰੀ ਤਰ੍ਹਾਂ ਡਰੇ ਹੋਏ ਆ ਤੇ ਜੇਕਰ ਪਾਣੀ ਟੁੱਟਦਾ ਤਾਂ 2023 ਨਾਲੋਂ ਕਈ ਗੁਣਾ ਵੱਧ ਨੁਕਸਾਨ ਹੋਊਗਾ।